ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪੰਜਾਬ ਦੇ ਹਾਲਾਤ ਵੇਖ ਸਕਦੇ ਹਾਂ ਕਿ ਸਾਰੇ ਪਾਸੇ ਜਿਹੜੀ ਆ ਹਾਹਾਕਾਰ ਮਚੀ ਪਈ ਹੈ ਕਿ ਪਾਣੀ ਨੇ ਬਿਲਕੁਲ ਇੱਕ ਵਾਰੀ ਪਰਲੋ ਹੀ ਲਿਆ ਦਿੱਤੀ ਹੈ। ਤੇ ਇਹਨੂੰ ਆਪਾਂ ਕੋਈ ਵੀ ਕਹਿ ਸਕਦੇ ਹਾਂ ਵੀ ਕੁਦਰਤੀ ਕਹਿਰ ਨਹੀਂ ਕਹਿ ਸਕਦੇ ਇਹਨੂੰ, ਕੁਦਰਤ ਦਾ ਕਹਿਰ ਨਹੀਂ ਗਾ। ਇਹ ਸਰਕਾਰੀ ਕਹਿਰ ਆ ਜਿਹੜਾ ਪੰਜਾਬ ਦੇ ਉੱਤੇ ਹੋ ਰਿਹਾ ਵਾ। ਆਪਾਂ ਵੇਖੀਏ ਕਿ 19 ਦੇ ਵਿੱਚ ਵੀ ਹੜ੍ਹ ਆਏ, 23 ਦੇ ਵਿੱਚ ਵੀ ਆਏ ਤੇ ਹੁਣ ਆਹ 25 ਆ ਗਿਆ ਤੇ 25 ਦੇ ਵਿੱਚ ਵੀ ਹੜ੍ਹ ਆਏ। ਕਿਉਂਕਿ ਸਰਕਾਰਾਂ ਪੰਜਾਬ ਦੇ ਵਿੱਚ ਜ਼ਿਮੀਂਦਾਰਾਂ ਨੂੰ ਇਹ ਦਰਸਾਉਣਾ ਚਾਹੁੰਦੀਆਂ ਨੇ ਕਿ ਮਤਲਬ ਜ਼ਮੀਨ ਜਿਹੜੀ ਆ ਜਾਂ ਖੇਤੀ ਆ ਲਾਹੇਵੰਦ ਨਹੀਂ ਗੀ, ਕਿ ਹਰ ਦੂਜੇ ਸਾਲ ਤੁਹਾਡੀਆਂ ਫਸਲਾਂ ਦਾ ਨੁਕਸਾਨ ਕਰਕੇ ਉਹ ਚਾਹੁੰਦੇ ਨੇ ਵੀ ਤੁਸੀਂ ਫਸਲਾਂ ਜਿਹੜੀਆਂ ਨੇ ਨਾ ਅਡਾਨੀਆਂ, ਅੰਬਾਨੀਆਂ ਨੂੰ ਤੇ ਵੱਡੇ ਕਾਰੋਬਾਰੀਆਂ ਨੂੰ ਵੇਚ ਦਵੋ ਤੇ ਆਪਣਾ ਤੁਸੀਂ ਬੋਰੀਆ ਬਿਸਤਰਾ ਸਮੇਟ ਲਵੋ। ਜਿਵੇਂ ਆਪਾਂ ਵੇਖ ਸਕਦੇ ਹਾਂ ਵੀ ਕਿੱਡਾ ਵੱਡਾ ਜਿਹੜਾ ਧਰਨਾ ਵੀ ਜਿਹੜਾ ਲਾਇਆ ਗਿਆ ਸੀਗਾ ਦਿੱਲੀ ਦੇ ਬਰੂਹਾਂ ਦੇ ਉੱਤੇ, ਉਹ ਇਸੇ ਚੱਕਰ ਦੇ ਵਿੱਚ, ਨੁਕਸਾਨ ਕਰਨ ਦੇ ਚੱਕਰ 'ਚ, ਮਤਲਬ ਕਿ ਸਰਕਾਰ ਦਾ ਆਪਾਂ ਵਿਰੋਧ ਕੀਤਾ। ਤੇ ਹੁਣ ਵੀ ਆਪਾਂ ਵੇਖਿਆ ਵੀ ਆਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਭਗਵੰਤ ਮਾਨ ਵੀ ਲੈ ਕੇ ਆਇਆ ਤੇ ਉਹ ਕਾਮਯਾਬ ਨਹੀਂ ਹੋਈ ਤੇ ਹੜ੍ਹਾਂ ਦੇ ਨਾਲ ਜਿਹੜਾ ਨੁਕਸਾਨ ਕੀਤਾ ਜਾ ਰਿਹਾ ਵਾ। ਤੇ ਜਿਹੜੇ ਸਾਲ ਹੜ੍ਹਾਂ ਦੇ ਨਾਲ ਜਿਹੜੀਆਂ ਫਸਲਾਂ ਦਾ ਨੁਕਸਾਨ ਨਹੀਂ ਹੁੰਦਾ, ਉਸ ਸਾਲ ਕੀ ਹੁੰਦਾ ਵੀ ਜ਼ਿਮੀਂਦਾਰ ਜਿਹੜੇ ਆ ਉਹ ਵਿਚਾਰੇ ਜਾ ਕੇ ਮੰਡੀਆਂ ਦੇ ਵਿੱਚ ਫਸਲ ਸੁੱਟ ਕੇ ਤੇ 20-20 ਦਿਨ ਬੈਠੇ ਰਹਿੰਦੇ ਆ, ਉਹਨਾਂ ਦੀ ਫਸਲ ਨਹੀਂ ਚੁੱਕੀ ਜਾਂਦੀ। ਜੇ ਕੋਈ ਫਸਲ ਚੁੱਕਦਾ, ਕੋਈ ਕਹਿ ਦਿੰਦਾ ਜੀ ਇਹਦੇ 'ਚ ਨਮੀ ਘੱਟ ਆ ਜੀ, ਦਾਣਾ ਛੋਟਾ ਆ। ਇਹ ਚੀਜ਼ਾਂ ਕਰਕੇ ਆਪਾਂ ਮਤਲਬ ਇਹ ਸਮਝਣੀ ਪੈਣੀ ਸਾਨੂੰ ਚੀਜ਼ ਕਿ ਸਾਨੂੰ ਜਿਹੜਾ ਨਾ ਖੇਤੀ ਵਾਲੀ ਜ਼ਮੀਨ ਤੋਂ ਸਾਡਾ ਮੂੰਹ ਮੋੜ ਕੇ ਦੂਜੇ ਪਾਸੇ ਕੀਤਾ ਜਾ ਰਿਹਾ, ਤਾਂ ਕਿ ਇਹ ਜਿਹੜੀ ਖੇਤੀਯੋਗ ਜਿਹੜੀ ਜ਼ਮੀਨ ਆ, ਇਹ ਵੱਡਿਆਂ ਘਰਾਣਿਆਂ ਦੇ ਕੋਲ ਚੱਲ ਜੇ। ਹੁਣ ਵੇਖੋ, ਸਾਇੰਸ ਦਾ ਯੁੱਗ ਆ, ਆਪਾਂ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਸਾਰਾ ਕੁਝ ਵੇਖਦੇ ਆ ਤੇ ਸਾਇੰਸ ਤੇ ਸਾਨੂੰ ਇਹ ਦੱਸ ਹੀ ਦਿੰਦੀ ਆ, ਸਾਇੰਸ ਦੇ ਨਾਲ ਵੀ ਸਾਨੂੰ ਪਤਾ ਲੱਗ ਜਾਂਦਾ ਵੀ ਇਸ ਮਹੀਨੇ ਬਰਸਾਤ ਕਿੰਨੀ ਹੋਣੀ ਆ। ਤੇ ਇਹੋ ਹੀ ਜਿਹੜੀਆਂ ਗੌਰਮੈਂਟਾਂ ਦੇ ਕੋਲ ਆ, ਜਿਹੜੇ ਸਿਸਟਮ ਲੱਗੇ ਆ, ਇਹ ਤੇ ਸਾਰਾ ਕੁਝ ਦੱਸ ਦਿੰਦੇ ਆ ਵੀ 2 ਮਹੀਨੇ ਐਤਕੀ ਬਰਸਾਤ ਜ਼ਿਆਦਾ ਹੋਊਗੀ ਜੀ। ਹੁਣ ਜਿਵੇਂ ਆਪਾਂ ਅਪ੍ਰੈਲ ਜਾਂ ਮਈ ਦੇ ਵਿੱਚ ਹੀ ਸੁਣ ਲਿਆ ਸੀਗਾ ਜੀ, ਇਸ ਵਾਰੀ ਮੌਨਸੂਨ ਜਿਹੜਾ ਨਾ ਵਧੀਆ ਹੋਏਗਾ ਜੀ, ਜ਼ਰੂਰਤ ਤੋਂ ਜ਼ਿਆਦਾ ਜਿਹੜੀ ਹੈ ਨਾ ਉਹ ਬਰਸਾਤ ਹੋਊਗੀ। ਤੇ ਜਦੋਂ ਸਾਨੂੰ ਪਤਾ ਸੀਗਾ ਵੀ ਬਰਸਾਤ ਇੰਨੀ ਹੋਣੀ ਆ, ਜ਼ਿਆਦਾ ਹੋਣੀ ਆ, ਤੇ ਇਹ ਕਿਉਂ ਨਾ ਫਿਰ ਸਰਕਾਰਾਂ ਨੇ ਡੈਮ ਜਿਹੜੇ ਖਾਲੀ ਕੀਤੇ? ਜਦੋਂ ਆਪਾਂ ਨੂੰ ਪਤਾ ਵਾ ਵੀ ਬਰਸਾਤ ਜ਼ਿਆਦਾ ਹੋਣੀ ਤੇ ਆਪਾਂ ਪਹਿਲੋਂ ਕਿਉਂ ਨਾ ਪਾਣੀ ਛੱਡੇ? ਜਿਹੜਾ ਪਾਣੀ ਡੈਮਾਂ ਦੇ ਵਿੱਚ ਸੀਗਾ, ਨਹਿਰਾਂ ਰਾਹੀਂ ਛੱਡ ਕੇ ਕਿਉਂ ਨਾ ਕਿਸਾਨਾਂ ਨੂੰ ਕਿਹਾ ਗਿਆ, ਭਾਈ ਤੁਸੀਂ ਆਪਣੀ ਜਿਹੜੀ ਬਿਜਾਈ ਕਰਨੀ ਹੈ ਝੋਨੇ ਦੀ, ਤੁਸੀਂ ਨਹਿਰੀ ਪਾਣੀ ਦੇ ਨਾਲ ਕਰੋ, ਕਿਉਂਕਿ ਐਤਕੀ ਬਰਸਾਤ ਬਹੁਤ ਜ਼ਿਆਦਾ ਹੋਣੀ ਹੈ। ਇਹ ਤੇ ਜਾਣ ਬੁੱਝ ਕੇ ਜਿਹੜਾ ਆ ਨਾ, ਇਹ ਪੰਜਾਬ ਨੂੰ ਹਰ ਪਾਸਿਓਂ, ਹਰ ਹੀਲਿਓਂ ਜਿਹੜਾ ਡੋਬਿਆ ਜਾ ਰਿਹਾ। ਹੁਣ ਜਿਹੜੇ ਹਿਮਾਚਲ ਦੇ ਵਿੱਚ ਜਿਹੜੇ ਬੱਦਲ ਜਿਹੜੇ ਪਾਟੇ ਆ, ਉਹ ਤੇ ਹੋ ਗਿਆ ਕੁਦਰਤੀ ਨੁਕਸਾਨ। ਤੇ ਇੱਥੇ ਜਿਹੜਾ ਤੁਸੀਂ ਪੰਜਾਬ 'ਚ, ਇਹ ਕੁਦਰਤੀ ਨਹੀਂ ਗਾ, ਇਹ ਸਰਕਾਰੀ ਨੁਕਸਾਨ ਹੈ ਜਿਹੜਾ ਹੋ ਰਿਹਾ। ਤੇ ਸਾਨੂੰ ਤੇ ਸਾਰਿਆਂ ਨੂੰ ਜਾਗਣਾ ਪੈਣਾ ਹੈ। ਭਾਵੇਂ ਕਿ ਵੇਖੋ, ਮੇਰੇ ਵਰਗੇ ਕੋਲ ਇੱਕ ਮਰਲਾ ਵੀ ਖੇਤੀ ਜ਼ਮੀਨ ਨਹੀਂ ਹੈਗੀ, ਪਰ ਸਾਨੂੰ ਇਹ ਆ ਵੀ ਸਾਡਾ ਜਿਹੜਾ ਕਿਸਾਨ ਭਾਈਚਾਰਾ ਵਾ, ਜੇ ਉਹ ਬਚੂਗਾ ਤੇ ਫੇਰ ਹੀ ਸਾਡਾ ਪੰਜਾਬ ਬਚੂਗਾ। ਕਿਤੇ ਉਹ ਨਾ ਹੋਵੇ ਵੀ ਕਿਸਾਨ ਭਾਈਚਾਰਾ ਇਹ ਸੋਚੇ ਬਈ ਆਏ ਸਾਲ ਤੇ ਫਲੱਡ ਆ ਜਾਂਦੇ ਆ ਤੇ ਸਾਡੀ ਤੇ ਜਿਹੜੀ ਆ ਫਸਲ ਜਿਹੜੀ ਬੀਜੀ ਹੁੰਦੀ ਉਹ ਤੇ ਨੁਕਸਾਨੀ ਜਾਂਦੀ ਆ, 6 ਮਹੀਨੇ ਪੈਲੀ ਸਾਫ਼ ਕਰਨਿਆਂ ਲੱਗ ਜਾਂਦੇ ਆ ਤੇ ਉਹਨੂੰ ਵੇਚੋ ਪਰਾਂ। ਇਹੋ ਹੀ ਸਰਕਾਰਾਂ ਚਾਹੁੰਦੀਆਂ ਨੇ।
ਖਾਸ ਕਰਕੇ ਸੈਂਟਰ ਗੌਰਮੈਂਟ ਤੇ ਇਹੋ ਹੀ ਚਾਹੁੰਦੀ ਹੈ ਵੀ ਜਿਹੜੇ ਕਿਸਾਨ ਆ, ਇਹ ਖੇਤੀਯੋਗ ਜ਼ਮੀਨ ਆ ਪੰਜਾਬ ਦੀ, ਇਹ ਜ਼ਮੀਨ ਹੜੱਪ ਕੇ ਤੇ ਆਪਣੀ ਮਨਮਰਜ਼ੀ ਕਰਾਂਗੇ। ਤੇ ਇਹਨਾਂ ਚੀਜ਼ਾਂ ਤੋਂ ਆਪਾਂ ਨੂੰ ਬਚਣਾ ਪੈਣਾ ਆ। ਦੂਜੀ ਗੱਲ ਆ ਕਿ ਸਾਨੂੰ ਇੱਕ ਝੰਡੇ ਥੱਲੇ ਇਕੱਠੇ ਹੋਣਾ ਪੈਣਾ ਵਾ। ਚਾਹੇ ਤੁਸੀਂ ਜੋ ਮਰਜ਼ੀ ਕਰ ਲਓ, ਜਿਹੜੀ ਮਰਜ਼ੀ ਪਾਰਟੀ ਨੂੰ ਵੋਟ ਪਾ ਲਓ, ਤੁਸੀਂ BJP ਤੇ ਅਕਾਲੀਆਂ ਦੀ ਸਰਕਾਰ ਵੇਖ ਲਈ, ਕਾਂਗਰਸ ਦੀ ਵੇਖ ਲਈ, ਹੁਣ ਤੁਸੀਂ ਭਗਵੰਤ ਮਾਨ ਹੋਣਾਂ ਦੀ ਸਰਕਾਰ ਵੇਖ ਲਈ, ਜਿਹੜੇ ਰੌਲਾ ਪਾਉਂਦੇ ਸੀ ਵੀ ਇੱਕ ਇੱਕ ਮੁਰਗੀ ਦਾ ਜਿਹੜਾ ਮੁਆਵਜ਼ਾ ਦੇਵਾਂਗੇ। ਉਹ ਬੀਬੀ ਜਿਹੜੀ ਆ, ਉਹ ਜਿਹੜੀ ਸਿੰਗਰ ਸੀਗੀ, ਜਿਹੜੀ ਕਹਿੰਦੀ ਸੀਗੀ, ਐਂ ਚੁਟਕੀਆਂ ਮਾਰ ਕੇ ਕਹਿੰਦੀ ਸੀ ਵੀ ਐਂ ਬਾਈ ਦੀਆਂ 22 ਫਸਲਾਂ ਦੇ ਉੱਤੇ ਅਸੀਂ ਮੁਆਵਜ਼ਾ ਦੇਵਾਂਗੇ, ਅਸੀਂ ਇਹਨਾਂ ਦੇ ਉੱਤੇ ਜਿਹੜਾ ਵਾ ਜੋ ਵੀ ਨੁਕਸਾਨ ਹੋਊਗਾ ਜਾਂ ਗੌਰਮੈਂਟ, ਸੈਂਟਰ ਗੌਰਮੈਂਟ ਕਰੇ ਨਾ ਕਰੇ, ਕੇਜਰੀਵਾਲ ਜੀ ਨੇ ਸਾਨੂੰ ਦੱਸ ਕੇ ਭੇਜਿਆ ਵੀ MSP ਦੇਵਾਂਗੇ ਜੀ। ਹੁਣ ਦੱਸੋ ਕਿਹੜੀ ਕਿਹਨੂੰ MSP ਮਿਲੀ? ਸਿੱਧੀ ਝੋਨੇ ਦੀ ਬਿਜਾਈ ਕਰੋ ਜੀ, ਉਹਦੇ ਉੱਤੇ ਆਪਾਂ ਦੇਵਾਂਗੇ, ਕੁਛ ਨਹੀਂ ਕਿ ਸਰਕਾਰ ਨੇ ਦੇਣਾ। ਹੁਣ ਆਪਾਂ ਜਦੋਂ ਇਹਨਾਂ ਤਿੰਨਾਂ ਪਾਰਟੀਆਂ ਦੀ ਕੁੱਟ ਖਾ ਲਈ ਆ, ਹੁਣ ਆਪਾਂ ਇਕੱਲੀ BJP ਨੂੰ ਅਗਲੇ ਸਾਲ ਲਿਆਉਣ ਦੀ ਕੋਸ਼ਿਸ਼ ਕਰਾਂਗੇ ਜਾਂ ਕਿਸੇ ਦੂਜੇ ਨੂੰ, ਪਰ ਤੁਹਾਡਾ ਇਹਨਾਂ ਦੇ ਨਾਲ ਹੱਲ ਨਹੀਂ ਹੈਗਾ। ਹੱਲ ਜਿਹੜਾ ਹੈ ਖਾਲਸਾ ਰਾਜ ਦੇ ਨਾਲ ਆ। ਇਹ ਜਿਹੜੇ ਡੈਮ ਆ ਸੈਂਟਰ ਗੌਰਮੈਂਟ ਨੇ ਆਪਣੇ ਅੰਡਰ ਕੀਤੇ, ਪੰਜਾਬ ਨੂੰ ਤਬਾਹ ਔਰ ਬਰਬਾਦ ਕਰਨ ਵਾਸਤੇ ਆ। ਇਹ ਪਾਣੀ ਤੇ ਸਾਰਾ ਮੰਗ ਕਰਦੇ ਆ ਰੋਕ ਕੇ ਵੀ ਦਿਓ ਜੀ, ਹਰਿਆਣੇ ਨੂੰ ਦਿਓ, ਰਾਜਸਥਾਨ ਨੂੰ ਦਿਓ, ਦਿੱਲੀ ਨੂੰ ਦਿਓ, ਤੇ ਨੁਕਸਾਨ ਕਰਾਉਣ ਨੂੰ ਜਿਹੜਾ ਉਹ ਪੰਜਾਬ ਆ। ਤੇ ਜਦੋਂ ਫਲੱਡ ਆਉਂਦੇ ਨੇ ਉਦੋਂ ਹਰਿਆਣਾ ਤੇ ਰਾਜਸਥਾਨ ਪਾਣੀ ਕਿਉਂ ਰੋਕ ਲੈਂਦੇ ਆ? ਲਓ ਜੀ, ਸਾਡੇ ਤੇ ਰੇਤਾ ਆ ਜਾਊਗਾ, ਸਾਡੀਆਂ ਤੇ ਨਹਿਰਾਂ ਦੀ ਸਫਾਈ ਨਹੀਂ ਹੋਣੀ। ਹੁਣ ਵੇਖੋ, ਐਡੀਆਂ ਐਡੀਆਂ ਵੱਡੀਆਂ ਜਿਹੜੀਆਂ ਨਹਿਰਾਂ ਪੱਕੀਆਂ ਕਰ ਦਿੱਤੀਆਂ, ਉਹ ਪੈਸਾ ਹੈਗਾ ਸੀਗਾ ਤੇ ਦਰਿਆਵਾਂ ਦੇ ਬੰਨ੍ਹ ਕਿਉਂ ਨਾ ਪੱਕੇ ਕੀਤੇ ਗਏ? ਕਿਉਂਕਿ ਉਹ ਜਿਹੜਾ ਪਾਣੀ ਉੱਧਰ ਨੂੰ ਜਾਣਾ ਸੀਗਾ, ਜ਼ਮੀਨ ਦੇ ਵਿੱਚ ਪਾਣੀ ਨਾ ਜਾਵੇ, ਜ਼ਮੀਨ ਆਪਣੇ ਅੰਦਰ ਪਾਣੀ ਨਾ ਖਿੱਚੇ, ਧਰਤੀ ਸਾਡੀ ਦਾ ਪਾਣੀ ਦਾ ਲੈਵਲ ਉੱਚਾ ਨਾ ਹੋਵੇ, ਇਸ ਲਈ ਉਹਨੂੰ ਪੱਕਾ ਕਰ ਦਿੱਤਾ ਗਿਆ। ਤੇ ਹੁਣ ਵੇਖੋ ਕੀ ਹੋਣ ਡਿਆ ਕਿ ਜਿਹੜੇ ਬੰਨ੍ਹ ਆ ਉਹ ਪੱਕੇ ਨਹੀਂ ਕੀਤੇ ਤੇ ਬੰਨ੍ਹ ਜਿਹੜੇ ਟੁੱਟਦੇ ਜਾਣ ਡੇ। ਇਹ ਸਾਡਾ ਸਭ ਤੋਂ ਵੱਡਾ ਨੁਕਸਾਨ ਆ। ਸਾਨੂੰ ਸਮਝਣਾ ਪੈਣਾ ਵਾ ਵੀ ਸਾਡਾ ਖਾਲਸਾ ਰਾਜ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ। ਜਿੰਨੀਆਂ ਮਰਜ਼ੀ ਪਾਰਟੀਆਂ ਨੂੰ ਤੁਸੀਂ ਵੋਟਾਂ ਪਾ ਲਓ, ਕਿਸੇ ਨੂੰ ਵੀ ਵੋਟਾਂ ਪਾ ਕੇ ਵੇਖ ਲਓ, ਇਹ ਕੁਰਸੀ ਦੇ ਉੱਤੇ ਜਦੋਂ ਵੀ ਕੋਈ ਬਹਿ ਜਾਂਦਾ, ਉਹਨੂੰ ਸਾਰਾ ਕੁਝ ਹੀ ਭੁੱਲ ਜਾਂਦਾ ਹੈ। ਸੋ ਇੰਨੀ ਬੇਨਤੀ ਆ ਵੀ ਆਪਣਾ ਨੁਕਸਾਨ ਸਮਝੋ ਵੀ ਆਪਣਾ ਨੁਕਸਾਨ ਕਿਹੜੇ ਪਾਸੇ ਆ। ਉਹ ਇਹ ਹੁਣ ਤੁਸੀਂ ਇੱਕ ਚੀਜ਼, ਚਲੋ ਮੈਂ ਤੇ ਖਤਮ ਕਰਨ ਲੱਗਾ ਇਹ ਵੀਡੀਓ, ਇੱਕ ਚੀਜ਼ ਹੋਰ ਆ ਗਈ। ਕਿਤੇ ਤੁਸੀਂ NDRF ਦੀਆਂ ਟੀਮਾਂ ਵੇਖੀਆਂ ਜਿਹੜੀਆਂ ਬਾਕੀ ਸਟੇਟਾਂ ਦੇ ਵਿੱਚ ਲੋਕਾਂ ਨੂੰ ਬਚਾਉਣ ਵਾਸਤੇ ਜਾਂਦੀਆਂ? ਹੁਣ ਆਪਸ ਹੀ ਆਪਾਂ ਇੱਕ ਦੂਜੇ ਦੀ ਮਦਦ ਕਰਨ ਡੇ ਆ ਨਾ। ਕੋਈ ਦੱਸੋ ਸਰਕਾਰ ਨੇ ਕਿਤੇ ਕੋਈ ਮਦਦ ਭੇਜੀ ਹੋਵੇ? ਕਿਤੇ ਕੋਈ ਸਰਕਾਰ ਜਾ ਕੇ, ਸਾਡੇ ਆਪਣੇ ਕਿਸਾਨ ਭਰਾ ਹੀ ਜਿਹੜੇ ਬੰਨਾਂ ਦੀ ਰਾਖੀ ਕਰਨ ਡੇ ਨੇ, ਜਿੱਥੋਂ ਬੰਨ੍ਹ ਟੁੱਟਣ ਦਾ ਸਾਰਾ ਉੱਥੋਂ ਜੋੜਨ ਡੇ ਨੇ, ਕਈਆਂ ਥਾਵਾਂ ਤੋਂ ਟੁੱਟਣ ਵੀ ਡਏ ਨੇ। ਅਸੀਂ ਆਪ ਹੀ ਪਿੰਡਾਂ ਵਾਲੇ ਜਿਹੜੇ ਭਰਾ ਆ ਸਾਡੇ, ਉਹ ਆਪ ਹੀ ਲੱਗੇ। ਕਿਤੇ ਦੱਸੋ ਕੋਈ ਸਰਕਾਰ ਤੁਹਾਡੀ ਮਦਦ ਕਰਨ ਡਈ? ਕਿਤੇ ਸਰਕਾਰ ਨੇ ਵੇਖਿਆ ਵੀ ਐਤਕੀਂ ਫਲੱਡ ਆਉਣੇ, ਕਿੱਥੋਂ ਬੰਨ੍ਹ ਜਿਹੜੇ ਹੌਲੇ ਆ ਬੰਨ੍ਹ, ਉਹਨਾਂ ਨੂੰ ਪੱਕਾ ਕਰ ਦਈਏ, ਉਹਨਾਂ ਨੂੰ ਤਕੜਾ ਕਰ ਦਈਏ? ਕਿਤੇ ਕਿਸੇ ਨੇ, ਸਰਕਾਰ ਤੇ ਜਿਹੜੀ ਪੰਜਾਬ ਦੀ ਗੌਰਮੈਂਟ ਆ, ਉਹ ਤੇ ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਤੇ ਆਪਣਾ ਪ੍ਰਚਾਰ ਕਰਨ ਡੇ।
ਭਾਈ, ਇਸ ਕਰਕੇ ਤੁਹਾਨੂੰ ਇਹਨਾਂ ਚੀਜ਼ਾਂ ਚੋਂ ਬਾਹਰ ਆਉਣਾ ਪੈਣਾ ਵਾ। ਨੁਕਸਾਨ ਬਹੁਤ ਹੈ ਪੰਜਾਬ ਦਾ, ਤੇ ਇਹ ਤੇ ਪਰਮਾਤਮਾ ਹੀ ਆ ਜਿਹੜਾ ਸਾਡੀ ਰਾਖੀ ਕਰਨ ਡਿਆ ਵਾ। ਹੁਣ ਇੱਕ ਤੇ ਜਿਨ੍ਹਾਂ ਇਲਾਕਿਆਂ 'ਚ ਹੜ੍ਹ ਆਏ, ਇੱਕ ਤੇ ਝੋਨੇ ਦੀ ਫਸਲ ਗਈ, ਤੇ ਝੋਨੇ ਦੀ ਫਸਲ ਗਈ ਤੇ ਉਤੋਂ ਅਗਲੋਂ ਸਾਫ਼ ਕਰਨ ਤੇ ਜਿਹੜਾ ਪੈਸਾ ਕਿੰਨਾ ਕਿੰਨਾ ਲੱਗ ਜਾਣਾ। ਜੇ ਪਹਿਲੋਂ ਹੜ੍ਹ ਆਏ ਸੀਗੇ ਤੇ ਜਿਨ੍ਹਾਂ ਦੇ ਡੰਗਰ ਮਰੇ ਜਾਂ ਕੁਝ ਟਰੈਕਟਰ ਹੋਏ, ਉਹ ਕਿਹਨੇ ਦਿੱਤਾ? ਖਾਲਸਾ ਏਡ ਰਵੀ ਸਿੰਘ ਹੁਣਾਂ ਨੇ ਕੁਝ ਮਦਦ ਕੀਤੀ। ਸਰਕਾਰ ਦੀ ਦੱਸੋ ਕੋਈ ਮਦਦ ਹੈ? ਤੇ ਜਿਹੜੇ ਮੁਰਗੀ ਦਾ ਕਹਿੰਦੇ ਸੀਗੇ, ਕੱਖ ਨਹੀਂ ਦਿੱਤਾ। ਤੇ ਜਿਹੜੇ ਸ਼ਰਾਬ ਪੀ ਕੇ ਮਰੇ ਸੀਗੇ, ਉਹ ਕਹਿ ਦਿੰਦੇ ਨਾ ਸਟਾਫ ਮੈਂਬਰ, ਆਪਾਂ ਵੇਖਿਆ ਨਾ ਵੀ ਬੱਸਾਂ ਦੇ ਵਿੱਚ ਦੂਜੇ ਕੋਈ ਬੱਸ ਵਾਲੇ ਨੇ ਝੋਲਾ ਹੀ ਅੱਗੇ ਕਰਦੇ ਆ ਤੇ ਉਹਨਾਂ ਨੂੰ ਫ੍ਰੀ ਬਿਠਾ ਲੈਂਦੇ ਆ ਵੀ ਸਟਾਫ ਮੈਂਬਰ ਆ। ਤੇ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੇ ਕੀ ਕੀਤਾ ਵੀ ਜਿਹੜੇ ਆ ਮਜੀਠੇ ਦੇ ਲਾਗੇ ਸ਼ਰਾਬਾਂ ਪੀ ਕੇ ਮਰੇ ਸੀਗੇ, ਉਹਨਾਂ ਨੂੰ 10-10 ਲੱਖ ਰੁਪਈਆ ਤੇ ਇੱਕ ਇੱਕ ਨੌਕਰੀ ਦੇ ਦਿੱਤੀ। ਉਹਨਾਂ ਵਾਸਤੇ ਸਾਰਾ ਕੁਝ ਹੈਗਾ ਸਟਾਫ ਮੈਂਬਰ ਵਾਸਤੇ, ਪਰ ਪੰਜਾਬ ਵਾਸਤੇ ਹੋਰ ਕੁਝ ਨਹੀਂ ਹੈਗਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।